ਢਾਈ ਢਾਈ ਸੌ, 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 ਢਾਈ ਢਾਈ ਸੌ,
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਚਾਰ ਚਾਰ ਸੌ, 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 ਲੈ ਜਾਓ ਪੰਦਰਾਂ ਸੌ ਵਾਲੇ ਚਾਰ ਚਾਰ ਸੌ, ਚਾਰ ਚਾਰ ਸੌ।
ਪੰਜ ਪੰਜ ਸੌ, ਪੰਜ ਪੰਜ ਸੌ, ਪੰਜ ਪੰਜ ਸੌ ਲੱਗ ਗਿਆ ਮੇਲਾ ਮਾਤੋ ਸ਼੍ਰੀ ਕਾਦੀਆਂ ਲਾਤਾ ਮੇਲਾ। ਪੰਜ ਪੰਜ ਦੋ ਦੋ ਹਜ਼ਾਰ ਦਾ ਸੂਟ ਪੰਜ ਪੰਜ ਸੌ, ਪੰਜ ਪੰਜ ਸੌ।
ਲਓ ਜੀ, ਛੇ ਛੇ ਸੌ, ਛੇ ਛੇ ਸੌ ਲਾ ਤੇ ਸੂਟ ਤਾਂ ਦੀ ਲਾਤੀ ਸੇਲ MATU SHREE DASTAR ਬਾਰਾਂ ਸੌ ਵਾਲੇ ਛੇ ਛੇ ਸੌ ਦੀ ਰੇਂਜ 'ਚ।
ਉਹ ਭਾਜੀ ਕਰ ਕੀ ਦਿੱਤਾ ਤੁਸੀਂ? ਕੋਈ ਦੋ ਸੌ, ਚਾਰ ਸੌ, ਪੰਜ ਸੌ, ਛੇ ਸੌ, ਇਹ ਮਸਲਾ ਕੀ ਹੈ? ਰੌਲਾ ਹੈ ਕਿਹੜੀ ਗੱਲ ਦਾ?
ਦੇਖੋ ਜੀ, ਰੌਲਾ ਕੀ ਹੈ, ਰੇਟ ਘੱਟ ਤੇ ਲਾਤਾ ਗਰਮੀਆਂ ਦਾ ਮੇਲਾ। ਆ ਚੱਕੋ ਢਾਈ ਸੌ 'ਚ ਪ੍ਰਿੰਟ ਚੈੱਕ ਕਰੋ ਜੀ, ਚਾਹੇ ਦੁਕਾਨਦਾਰ ਹੈ, ਚਾਹੇ ਹੱਟੀ ਵਾਲਾ, ਚਾਹੇ ਆਮ ਲੋਕ ਹੈ, ਢਾਈ ਢਾਈ ਸੌ 'ਚ ਲੈ ਜਾਓ, ਰੰਗ ਜਿੰਨੇ ਮਰਜ਼ੀ ਲੈ ਜਾਓ, ਡਿਜ਼ਾਈਨ ਜਿੰਨੇ ਮਰਜ਼ੀ।
ਭਾਜੀ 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 ਭਾਜੀ, ਖੜੋ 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 ਖੜੋ, ਗਲਤ ਗੱਲ ਨਾ ਕਰੋ। ਆਹ ਦੇਖੋ ਟੈਗ ਲੱਗਾ ਸਾਢੇ ਤਿੰਨ ਸੌ, ਤੁਸੀਂ ਢਾਈ ਸੌ ਕਹੀਏ ਨਾ, ਮੂਰਖ ਨਾ ਲੋਕਾਂ ਨੂੰ।
ਬਿਲਕੁਲ ਸਾਢੇ ਤਿੰਨ ਸੌ ਲੱਗਿਆ, ਪਰ ਅਸੀਂ ਭਾਜੀ ਸੌ ਰੁਪਿਆ ਲੈਸ ਤੇ ਲਾਤਾ ਗਰਮੀਆਂ ਦੇ ਵਿੱਚ। ਆਹ ਚਾਰ ਦਿਨਾਂ ਦੀ ਸੇਲ ਲਾਤੀ, ਸੌ ਰੁਪਿਆ ਆਫ ਲਾਤਾ ਇਸੇ ਸੂਟ 'ਚ। ਥਾਰ ਕੈਮਰਿਕ ਰੇਟ ਪੜ ਲਓ, ਸਾਢੇ ਤਿੰਨ ਸੌ ਵਾਲਾ ਸੌ ਰੁਪਿਆ ਲੈਸ।
ਲਓ ਜੀ, ਆਹ ਤਾਂ ਜੀ ਬਹੁਤ ਵੱਡਾ ਫਾਇਦਾ ਹੋ ਗਿਆ, ਜਿਹੜਾ ਸਾਢੇ ਤਿੰਨ ਸੌ ਦਾ ਅਸੀਂ ਵੇਚਿਆ ਉਹ ਕਰਤਾ ਢਾਈ ਸੌ, ਢਾਈ ਸੌ। ਮਤਲਬ ਸਟਾਕ ਕਲੀਅਰ ਕਰਨਾ, ਇੱਕ ਇੱਕ ਸੂਟ ਪਿੱਛੇ ਸੌ ਸੌ ਰੁਪਇਆ ਹੋਰ ਘਟਾਤਾ। ਚੱਕੋ ਢਾਈ ਢਾਈ ਸੌ, ਢਾਈ।
ਆਹ ਚੱਕੋ ਭਾਜੀ, ਇੱਕ ਹੋਰ ਫਾਇਦਾ ਕਰ ਦਿੰਦੇ ਆ। ਚੱਕੋ ਆਲ ਓਵਰ ਸੂਟ ਤੇ ਨਾਲ ਦੁਪੱਟਾ ਕਾਟਨ ਦਾ ਲਾ ਕੇ ਪਹਿਲਾਂ ਪੰਜ ਸੌ ਦਾ ਵੇਚਿਆ, ਇਹ ਵੀ ਕਰਤਾ ਸਾਢੇ ਤਿੰਨ ਸੌ ਰੁਪਏ ਦਾ। ਚੱਕੋ ਜੀ ਦੁਪੱਟੇ ਦੇ ਨਾਲ।
ਲਓ ਜੀ, ਸਾਢੇ ਤਿੰਨ ਸੌ ਦੇ ਵਿੱਚ ਰੰਗ ਜਿੰਨੇ ਮਰਜ਼ੀ ਲੈ ਜਾਓ, ਪ੍ਰਿੰਟ ਜਿੰਨੇ ਮਰਜ਼ੀ ਲੈ ਜਾਓ। ਹੁਣ ਕੋਈ ਸੱਤ ਸੌ ਅੱਠ ਸੌ ਨਹੀਂ ਖਰਚਣ ਦੀ ਲੋੜ। ਸੱਤ ਸੱਤ ਸੌ ਵਾਲੇ ਸੂਟ ਕਰਤੇ ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਆਹ ਚੱਕੋ ਜੀ, ਜਿਹੜਾ ਮਾਰਕੀਟ 'ਚ ਅੱਠ ਅੱਠ ਸੌ ਦੇ ਮਿਲਦੇ ਆ, ਇਹਦਾ ਰੇਟ ਕਰਤਾ ਚਾਰ ਸੌ ਰੁਪਿਆ, ਇੱਕ ਦੇ ਨਾਲ ਇੱਕ ਕਰਤਾ ਫ੍ਰੀ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਜੀ।
ਲਓ ਜੀ, ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਰੀਸੇਲਰ ਆ, ਦੁਕਾਨਦਾਰ ਆ, ਛੇਤੀ ਆ ਜਾਓ, ਛੇਤੀ ਆ ਜਾਓ, ਛੇਤੀ ਆ ਜਾਓ। ਸਟਾਕ ਕਲੀਅਰ ਕਰਨਾ, ਅੱਧੇ ਰੇਟ ਕਰਤੇ ਜੀ, ਅੱਧੇ ਰੇਟ। ਅੱਠ ਅੱਠ ਸੌ ਵਾਲੇ ਲੈ ਜਾਓ ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ।
ਆਹ ਚੱਕੋ ਜੀ, ਆ ਗਏ ਦੁਬਈ ਵਾਲੇ ਸੂਟ ਆ ਗਏ ਜੀ, ਡਿਜੀਟਲ ਪ੍ਰਿੰਟ ਆ ਗਿਆ। ਇਹਦਾ ਰੇਟ ਹਜ਼ਾਰ ਤੋਂ ਘੱਟ ਨਹੀਂ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ। ਚੱਕੋ ਜੀ, ਲਾਤਾ ਮੇਲਾ ਜੀ।
ਆਹ ਦੇਖੋ ਜੀ, ਹੋਰ ਆ ਗਿਆ ਡਿਜੀਟਲ ਪ੍ਰਿੰਟ, ਜਿਨ੍ਹਾਂ ਨਾਲ ਤੁਸੀਂ ਕੁੜਤਾ ਬਣਾ ਸਕਦੇ ਹੋ, ਕੋਟ ਸੈੱਟ ਬਣਾ ਸਕਦੇ ਹੋ, ਤੁਸੀਂ ਨਾਈਟ ਸੂਟ ਬਣਾ ਸਕਦੇ ਹੋ, ਸੂਟ ਹੀ ਬਣਾ ਸਕਦੇ ਹੋ। ਸੋਹਣੇ ਸੋਹਣੇ ਪ੍ਰਿੰਟ ਬਾਈ ਜੀ, ਬਾਜ਼ਾਰ 'ਚ ਕਹਿੰਦੇ ਪੰਦਰਾਂ ਸੌ, ਪੰਦਰਾਂ ਸੌ, ਪੰਦਰਾਂ ਸੌ, ਆਪਣਾ ਰੇਟ ਕੀ ਆ?
ਸਾਢੇ ਚਾਰ ਸੌ ਰੁਪਏ ਦਾ ਜੀ, ਇੱਕ ਸੌ ਪੱਚੀ ਰੁਪਏ ਮੀਟਰ ਭਾਜੀ, ਸਾਢੇ ਤਿੰਨ ਮੀਟਰ ਦਾ ਸੂਟ ਬਣੂਗਾ। ਦੋ ਮੀਟਰ ਦਾ ਤੁਸੀਂ ਗਾਊਨ ਬਣਾ ਲਓ, ਕੁੜਤੀ ਬਣਾ ਲਓ, ਡਰੈਸ ਨਾਈਟ ਸੂਟ ਬਣਾ ਲਓ, ਜੋ ਮਰਜ਼ੀ ਬਣਾ ਲਓ। ਡਿਜ਼ਾਈਨ ਆਹ ਚੱਕੋ ਕੈਮਰਿਕ ਕਾਟਨ ਤੇ, ਆਹ ਚੱਕੋ ਡਿਜ਼ਾਈਨ ਕੈਮਰਿਕ ਮੰਡਾਲ ਤੇ, ਆਹ ਚੱਕੋ ਡਿਜ਼ਾਈਨ ਕਿੰਨੇ ਪਿਆਰੇ ਪਿਆਰੇ ਆ। ਰੇਟ ਇੱਕ ਹੀ ਹੈ, ਇੱਕ ਸੌ ਪੱਚੀ ਰੁਪਏ ਮੀਟਰ ਜੀ।
ਦੇਖੋ ਜੀ, ਕੋਈ ਲੈਂਦਾ ਬਾਰਾਂ ਸੌ, ਕੋਈ ਲੈਂਦਾ ਪੰਦਰਾਂ ਸੌ, MATU SHREE DASTAR ਨੇ ਕਰਤਾ ਸਾਢੇ ਚਾਰ ਸੌ, ਸਾਢੇ ਚਾਰ ਸੌ। ਦੇਖੋ ਡਿਜ਼ਾਈਨ ਦੇਖੋ, ਪ੍ਰਿੰਟ ਦੇਖੋ, ਵੱਡੇ ਫਾਇਦੇ ਹੋ ਰਹੇ ਆ। ਚਾਰ ਦਿਨ ਦੀ ਸੇਲ ਆ, ਉਦੋਂ ਬਾਅਦ ਕੁਝ ਮਿਲਣਾ ਨਹੀਂ। ਛੇਤੀ ਆ ਜਾਓ, ਜਿਹੜਾ ਪਹਿਲਾਂ ਆ ਗਿਆ ਫਾਇਦਾ ਲੈ ਜਾਊਗਾ। ਬਹੁਤ ਵੱਡਾ ਲਗਜ਼ਰੀ ਸ਼ੋਰੂਮ ਆ, ਪਰ ਛੋਟੀ ਹੱਟੀ ਨਾਲੋਂ ਵੀ ਸਸਤੇ ਰੇਟ ਕਰਤੇ ਆ।
ਦੇਖੋ ਜੀ, ਲਗਜ਼ਰੀ ਸੂਟ ਵੀ ਹੈਗੇ ਸਾਡੇ ਕੋਲ, ਹਜ਼ਾਰ ਰੁਪਏ ਦਾ ਸੂਟ ਵੀ ਹੈਗਾ, ਬਾਰਾਂ ਸੌ ਦਾ ਸੂਟ ਵੀ ਹੈਗਾ, ਪੰਦਰਾਂ ਸੌ ਦਾ ਵੀ ਹੈਗਾ, ਸਾਰੀਆਂ ਆਈਟਮਾਂ ਆ ਗਈਆਂ।
ਵੱਡੇ ਵੱਡੇ ਬ੍ਰਾਂਡ ਆ, ਰੇਟ ਛੋਟੇ ਆ। ਚਾਹੇ ਤੁਸੀਂ ਢਾਈ ਸੌ ਤੋਂ ਲੈ ਕੇ ਹਜ਼ਾਰ, ਬਾਰਾਂ ਸੌ, ਪੱਚੀ ਸੌ, ਤਿੰਨ ਹਜ਼ਾਰ, ਪੰਜ, ਦਸ ਦਸ ਹਜ਼ਾਰ ਤੱਕ ਦੇ ਸੂਟ ਆ। ਆ ਕਾਦੀਆਂ ਦੇ ਸੂਟਾਂ 'ਚ ਚਾਰ ਦਿਨਾਂ ਦਾ ਮੇਲਾ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਦੇਖੋ ਜੀ, ਭਾਵੇਂ ਢਾਈ ਸੌ, ਪੰਜ ਸੌ, ਸੱਤ ਸੌ, ਹਜ਼ਾਰ, ਦੋ ਹਜ਼ਾਰ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਸਾਰਾ ਹੀ ਫ੍ਰੀ ਦੇ ਭਾਅ ਕਰਤਾ। ਐਦਾਂ ਭਰ ਭਰ ਕੇ ਝੋਲੇ ਦੇ ਲੈਣੇ ਆ। ਛੇਤੀ ਆ ਜਾਓ, ਜਿਹੜਾ ਪਹਿਲਾਂ ਆ ਜਾਊ ਫਾਇਦਾ ਲੈ ਜਾਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।